ਸਵਾਗਤ ਹੈ ਕਿਸਾਨ ਵੀਰੋ Mini Panjab ਚੈਨਲ ਦੀ ਇੱਕ ਹੋਰ ਨਵੀਂ ਵੀਡੀਓ ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਾਸਮਤੀ ਦੇ ਤਾਜ਼ਾ ਰੇਟ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਬਾਸਮਤੀ ਦੇ ਤਾਜ਼ਾ ਰੇਟਾਂ ਦੀ ਨੋਟੀਫਿਕੇਸ਼ਨ ਪਹਿਲਾਂ ਪਹੁੰਚ ਸਕੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਹਰਿਆਣੇ ਦੀ ਟੋਹਾਣਾ ਮੰਡੀ ਦੇ ਰੇਟ ਬਾਰੇ। ਪੰਦਰਾਂ ਸੌ ਨੌ ਦਾ ਰੇਟ ਇਕੱਤੀ ਸੌ ਇਕਵੰਜਾ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਅਠਾਈ ਸੌ ਰੁਪਏ ਰਿਹਾ। ਕੈਥਲ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਰਿਹਾ। ਪੰਜਾਬ ਦੀ ਕੋਟਕਪੁਰਾ ਮੰਡੀ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਬੱਤੀ ਸੌ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਕਿਸਾਨ ਵੀਰੋ ਸਤਾਈ ਸੌ ਪੱਚੀ ਰੁਪਏ ਰਿਹਾ। ਨਿਰਮਾਣਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਈਆ ਨੂੰ ਦੇਖਣ ਨੂੰ ਮਿਲਿਆ। ਬਰਵਾਲਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਪੰਜਾਹ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਰਿਹਾ। ਰਤੀਆ ਮੰਡੀ ਵਿੱਚ ਅਠਾਰਾਂ ਸੰਤਾਲੀ ਦਾ ਰੇਟ ਅਠਾਈ ਸੌ ਪਚਵੰਜਾ ਰੁਪਏ ਰਿਹਾ। ਹਰਿਆਣਾ ਦੀ ਸਰਸਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਤੋਂ ਲੈ ਕੇ ਇਕੱਤੀ ਸੌ ਇਕੱਤੀ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਪੱਚੀ ਸੌ ਤੋਂ ਲੈ ਕੇ ਸਤਾਈ ਸੌ ਪੰਜਾਹ ਰੁਪਏ ਰਿਹਾ। ਅੰਮ੍ਰਿਤਸਰ ਸਾਹਿਬ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਤੋਂ ਲੈ ਕੇ ਇਕੱਤੀ ਸੌ ਚਾਲੀ ਰੁਪਏ ਰਿਹਾ। ਪੰਜਾਬ ਦੀ ਫਾਜ਼ਿਲਕਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਸੱਠ ਤੋਂ ਲੈ ਕੇ ਬੱਤੀ ਸੌ ਬਿਆਲੀ ਰੁਪਏ ਰਿਹਾ। ਪੀਲੂਖੇੜਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਇਕਵੰਜਾ ਤੋਂ ਲੈ ਕੇ ਬੱਤੀ ਸੌ ਬਵੰਜਾ ਰੁਪਏ ਰਿਹਾ। ਮੌੜ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਇਕੱਤੀ ਸੌ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਏ ਰਿਹਾ। ਮਤਲੂਦਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਤੋਂ ਲੈ ਕੇ ਤੇਤੀ ਸੌ ਪੰਜਾਹ ਰੁਪਏ ਰਿਹਾ। ਪੰਜਾਬ ਦੀ ਤਰਨਤਾਰਨ ਸਾਹਿਬ ਮੰਡੀ ਦਾ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਤੋਂ ਲੈ ਕੇ ਬੱਤੀ ਸੌ ਪਚਵੰਜਾ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਕਿਸਾਨ ਵੀਰੋ ਛੱਬੀ ਸੌ ਤੋਂ ਲੈ ਕੇ ਸਤਾਈ ਸੌ ਸੱਤਰ ਰੁਪਏ ਰਿਹਾ। ਗੋਹਾਣਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਬਹੱਤਰ ਤੋਂ ਲੈ ਕੇ ਬੱਤੀ ਸੌ ਪੰਜਾਹ ਰੁਪਏ ਰਿਹਾ। ਜੀਂਦ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਤੀਹ ਤੋਂ ਲੈ ਕੇ ਇਕੱਤੀ ਸੌ ਪਚਾਸੀ ਰੁਪਏ ਰਿਹਾ। ਸੁਨਾਮ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਤੋਂ ਲੈ ਕੇ ਇਕੱਤੀ ਸੌ ਪਝੱਤਰ ਰੁਪਏ ਰਿਹਾ। ਸੋਲਾਂ ਸੌ ਬਾਨਵੇਂ ਦਾ ਰੇਟ ਕਿਸਾਨ ਵੀਰੋ ਤਿੰਨ ਹਜ਼ਾਰ ਪੰਜਾਹ ਤੋਂ ਲੈ ਕੇ ਇਕੱਤੀ ਸੌ ਪੈਂਹਠ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਸਤਾਈ ਸੌ ਪਝੱਤਰ ਤੋਂ ਲੈ ਕੇ ਉਨੱਤੀ ਸੌ ਰੁਪਏ ਰਿਹਾ। ਫਤਿਹਾਬਾਦ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਇਕੱਤੀ ਸੌ ਪੈਂਤੀ ਰੁਪਏ ਦੇਖਣ ਨੂੰ ਮਿਲਿਆ। ਅਠਾਰਾਂ ਸੰਤਾਲੀ ਦਾ ਰੇਟ ਕਿਸਾਨ ਵੀਰੋ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਪੈਂਤੀ ਰੁਪਏ ਰਿਹਾ। ਪੰਜਾਬ ਦੀ ਲਹਿਰਾ ਗਾਗਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਪੰਜ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਤਿੰਨ ਹਜ਼ਾਰ ਰੁਪਏ ਰਿਹਾ।
ਹਰਿਆਣੇ ਦੀ ਇਲਵਾਨਾਬਾਦ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਪੰਜਾਹ ਰੁਪਏ ਰਿਹਾ। ਭਿੱਖੀਵਿੰਡ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਏ ਰਿਹਾ। ਬਰੇਟਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਰੁਪਏ ਰਿਹਾ, ਅਠਾਰਾਂ ਸੰਤਾਲੀ ਦਾ ਰੇਟ ਤਿੰਨ ਹਜ਼ਾਰ ਰੁਪਏ ਰਿਹਾ। ਸੋਨੀਪਤ ਮੰਡੀ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਤੋਂ ਲੈ ਕੇ ਬੱਤੀ ਸੌ ਰੁਪਏ ਰਿਹਾ। ਬਟਾਲਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਪੰਜਾਹ ਤੋਂ ਲੈ ਕੇ ਇਕੱਤੀ ਸੌ ਪਚਾਨਵੇਂ ਰੁਪਏ ਰਿਹਾ। ਸਫੀਦੋ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਇਕਤਾਲੀ ਰੁਪਏ ਰਿਹਾ। ਸਮਾਣਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਤੋਂ ਲੈ ਕੇ ਬੱਤੀ ਸੌ ਅੱਸੀ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੀਹ ਰੁਪਏ ਰਿਹਾ। ਬੁਢਲਾਡਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਇਕੱਤੀ ਸੌ ਤੋਂ ਲੈ ਕੇ ਬੱਤੀ ਸੌ ਪਚਾਸੀ ਰੁਪਏ ਰਿਹਾ। ਨਾਭਾ ਮੰਡੀ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਤੋਂ ਲੈ ਕੇ ਬੱਤੀ ਸੌ ਪੰਦਰਾਂ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਚੌਵੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਰਿਹਾ। ਪਟਿਆਲਾ ਮੰਡੀ ਦਾ ਰੇਟ ਵਿੱਚ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਤੋਂ ਲੈ ਕੇ ਇਕੱਤੀ ਸੌ ਨੱਬੇ ਰੁਪਏ ਰਿਹਾ। ਇਹ ਤੀ ਪ੍ਰਮੁੱਖ ਮੰਡੀਆਂ ਦੇ ਰੇਟ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਬਾਸਮਤੀ ਦੇ ਇੱਦਾਂ ਦੇ ਰੇਟਾਂ ਦੀ ਨੋਟੀਫਿਕੇਸ਼ਨ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ ਆਪ ਜੀ ਦਾ।